ਤੁਸੀਂ ਹੰਸ ਭਾਈ ਦਾ ਜ਼ਿਕਰ ਕੀਤਾ ਉਹਨਾਂ ਨਾਲ ਵੀ ਤੁਹਾਡੀ ਬਹੁਤ ਨੇੜਤਾ ਰਹੀ।
ਜੀ, ਬਹੁਤ।
ਤੇ ਅੱਜ ਜਦੋਂ ਚੋਣਾਂ ਦੌਰਾਨ ਉਹਨਾਂ ਨੂੰ ਘੇਰ ਘੇਰ ਕੇ ਲੋਕ ਸਵਾਲ ਕਰਦੇ ਆ, ਉਹਨਾਂ ਦੀ ਤਰਸਯੋਗ ਹਾਲਤ ਦੇਖ ਕੇ ਤੁਹਾਨੂੰ
ਮੈਨੂੰ ਬਹੁਤ ਦੁੱਖ ਹੁੰਦਾ ਯਾਰ, ਕਿਉਂਕਿ ਮੈਂ ਜਿਹੜੇ ਹੰਸ ਨੂੰ ਜਾਣਦਾ ਨਾ, ਉਹ ਕੋਈ ਹੋਰ ਹੰਸ ਆ, ਉਹ ਆਹ ਹੰਸ ਨਹੀਂ ਗਾ। ਮੈਂ ਜਿਸ ਗਵੱਈਏ ਹੰਸ ਨੂੰ ਜਾਣਦਾ, ਕਿਸ ਦੋਸਤ, ਜਿਸ ਭਰਾ ਹੰਸ ਨੂੰ ਜਾਣਦਾ ਮੈਂ, ਉਹ ਰੱਬ ਰੂਪ ਬੰਦਾ। ਮੈਂ ਸਭ ਤੋਂ ਵੱਧ ਜੇ ਕਿਸੇ ਬੰਦੇ ਨੂੰ ਪਿਆਰ ਕਰਦਾ ਸੀ ਜਾਂ ਉਹਦੀ ਇੱਜ਼ਤ ਕਰਦਾ ਸੀ ਤਾਂ ਉਹ ਹੰਸ ਭਾਜੀ ਨੇ, ਹਨਾ। ਤੇ ਮੈਂ ਉਹਨਾਂ ਦੇ ਗੁਣ, ਹਨਾ, ਉਹਨਾਂ ਦੇ ਔਗਣ ਸਭ ਕੁਝ ਜਾਣਦਾ ਸੀ। ਤੇ ਉਹਨਾਂ ਦੀਆਂ ਉਹ ਜੋ ਕਿਤਾਬਾਂ ਪੜ੍ਹਨ ਦੀ ਉਹਨਾਂ ਦੀ ਰੁਚੀ, ਸੰਗੀਤ ਦੀ ਜੋ ਉਹਨਾਂ ਦੀ ਰੁਚੀ, ਜਿਵੇਂ ਉਹ ਉੱਥੋਂ ਤੱਕ ਪਹੁੰਚੇ ਸੀ ਸਟਰਗਲ ਕਰਕੇ, ਉਹ ਰਾਜੇ ਸੀ ਯਾਰ। ਦੁਨੀਆ ਤਰਸਦੀ ਸੀ ਉਹਨਾਂ ਨੂੰ ਦੇਖਣ ਨੂੰ, ਸੁਣਨ ਨੂੰ। ਜੋ ਉਹਨਾਂ ਨੇ ਪ੍ਰੋਗਰਾਮ ਲਾਏ, ਬਠਿੰਡੇ ਪਹਿਲਾ ਪ੍ਰੋਗਰਾਮ ਅਸੀਂ ਕਰਵਾਇਆ ਸੀ, ਤੇ ਸਾਡੇ ਤੋਂ ਬਾਅਦ, ਮੇਰੇ ਤੋਂ ਬਾਅਦ ਉਹ ਬਹੁਤ ਪ੍ਰੋਗਰਾਮ ਕੀਤੇ ਉਹਨਾਂ ਨੇ। ਤੇ ਉਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਬਠਿੰਡਾ ਸਾਡੇ ਲਈ ਆਇਆ ਹੁੰਦਾ ਸੀ, ਜਲੰਧਰ ਵਾਲਿਆਂ ਲਈ ਵੀ ਜਿਵੇਂ ਜਮਾਂ ਹੀ ਦੂਜਾ ਦੇਸ਼ ਹੁੰਦਾ, ਤੇ ਤੇਰੇ ਕਰਕੇ ਅਸੀਂ ਹਰੇਕ ਹਫ਼ਤੇ ਬਠਿੰਡੇ ਆ ਜਾਂਦੇ ਹਾਂ। ਮਤਲਬ ਉਹ ਮੈਨੂੰ ਇੰਨਾ ਪਿਆਰ ਕਰ, ਅੱਜ ਵੀ ਬਹੁਤ ਪਿਆਰ ਆ ਸਾਡਾ। ਤੂੰ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਇੱਕ ਜਗਬਾਣੀ ਦੀ ਇੰਟਰਵਿਊ, ਉਹਦੇ 'ਚ ਕਿਹਾ, ਉਹ ਕਹਿੰਦੇ ਅਮਰਦੀਪ ਤਾਂ ਮੇਰੀ ਮਸ਼ੂਕ ਆ।
ਹਾਂਜੀ, ਜ਼ਿਕਰ ਕੀਤਾ
ਮਤਲਬ ਇੰਨਾ ਪਿਆਰ ਸੀਗਾ ਸਾਨੂੰ ਵੀ ਕਿਸੇ ਜਿੰਨਾ ਕੋਈ ਮਤਲਬ ਆਪਾਂ ਕਰ ਸਕਦੇ ਆ ਕਿ ਯਾਰ ਆਪਾਂ ਇੱਜ਼ਤ ਵੀ ਕਰਦੇ ਆ ਬੰਦੇ ਦਾ ਇਹਤਰਾਮ ਵੀ ਕਰਦੇ ਆ, ਉਹਦੀ ਸਿਆਣਪ ਦੀ ਕਦਰ ਵੀ ਕਰਦੇ ਆ, ਹਨਾ। ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੁੰਦੀ ਸੀ, ਜੋ ਵੀ, ਹਨਾ, ਕਿਤਾਬਾਂ, ਕੈਸਟਾਂ, ਇਹੋ ਜਿਹੀਆਂ ਚੀਜ਼ਾਂ, ਫਿਲਮਾਂ, ਉਹ ਸਿਰਫ ਮੈਨੂੰ ਹੀ ਕਹਿੰਦੇ ਹੁੰਦੇ। ਮੈਂ ਦੁਨੀਆ ਭਰ ਦੀਆਂ ਕਿਤਾਬਾਂ ਲਿਜਾ ਕੇ ਕਿਤੇ ਮਤਲਬ ਮੇਲਾ ਲੱਗਦਾ, ਪੁਸਤਕ ਮੇਲਾ ਲੱਗਦਾ, ਤਾਂ ਮੈਂ ਦੋ ਦੋ ਕਿਤਾਬਾਂ ਖਰੀਦਦਾ ਹੁੰਦਾ ਸੀ, ਇੱਕ ਇੱਕ ਆਪਦੇ ਖਾਤਰ, ਇੱਕ ਇੱਕ ਹੰਸ ਭਾਜੀ ਖਾਤਰ।
ਹਾਂਜੀ,
50-50, 60-60 ਕਿਤਾਬਾਂ, 100-100 ਕਿਤਾਬਾਂ ਮੈਂ ਝੋਲੇ ਭਰ ਕੇ ਉਹਨਾਂ ਨੂੰ ਦੇ ਕੇ ਆਉਂਦਾ, ਹਨਾ, ਵੀ ਆਹ ਪੜ੍ਹੋ ਜੀ, ਆਹ ਆਏ ਆ, ਉਹ ਪੜ੍ਹਦੇ ਸੀ। ਅੱਜ ਜਿਹੜੇ hans raj hans ਨੇ, ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਕਿ ਉਹ ਬਹੁਤ ਗੱਲਾਂ ਅੱਜ ਵੀ ਸਹੀ ਕਰਦੇ ਪਰ ਪਾਰਟੀ ਗਲਤ ਆ।
ਆ,
ਮਨ 'ਚ ਗਲਤ ਆ ਉਹ। ਹੁਣ ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ, ਪਰ ਗੱਲਾਂ ਤਾਂ ਤੁਸੀਂ ਬੀਜੇਪੀ ਵੱਲੋਂ ਕਰ ਰਹੇ ਹੋ ਨਾ। ਮੈਂ ਉਹਨਾਂ ਨੂੰ ਕਹੀ ਹੈ ਇਹ ਗੱਲ, ਮੈਂ ਹੁਣੇ ਹੀ ਉਹਨਾਂ ਨੂੰ ਪਰਸੋਂ ਚੌਥੇ ਮੈਸੇਜ ਕੀਤਾ ਸੀ ਕਿ ਭਾਜੀ ਤੁਸੀਂ ਜੋ ਕੁਝ ਬੋਲ ਰਹੇ ਹੋ ਉਹ ਸਹੀ ਬੋਲ ਰਹੇ ਹੋ, ਹਨਾ। ਪਰ ਹੁਣ ਇਹ ਗੱਲ ਮੈਂ ਕਿਵੇਂ ਕਹਿ ਸਕਦਾ ਕਿ ਤੁਸੀਂ ਬੋਲ ਤਾਂ ਸਹੀ ਰਹੇ ਹੋ ਪਰ ਮਨ 'ਚ ਗਲਤ ਤੋਂ ਬੋਲ ਰਹੇ ਹੋ।
ਮਨ 'ਚ ਗਲਤ ਤੋਂ ਬੋਲ।
ਇਸ ਕਰਕੇ ਗੱਲਾਂ ਦਾ ਅਸਰ ਨਹੀਂ ਹੋਣਾ। ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਨਾ ਵੀ ਚਾਹਣ ਤਾਂ ਉਹ ਕਰ ਨਹੀਂ ਪਾਉਣਗੇ। ਉੱਦਾਂ ਉਹ ਸਾਡੇ ਲਈ ਬਹੁਤ ਸਤਿਕਾਰਯੋਗ ਨੇ, ਉਹਨਾਂ ਵਰਗਾ ਬੰਦਾ ਤੇ ਉਹਨਾਂ ਵਰਗਾ ਗਵੱਈਆ ਮਤਲਬ ਪੰਜਾਬ ਦੇ ਵਿੱਚ ਦੂਜਾ ਨਹੀਂ ਕੋਈ ਆਇਆ।
ਬਹੁਤ ਪਿਆਰੇ ਨੇ।
ਅੱਜ ਤਾਂ ਪੀੜ੍ਹੀ ਨੂੰ ਪਤਾ ਹੀ ਨਹੀਂ ਕਿ ਜੋ ਪਿਆਰ ਉਹਨਾਂ ਨੂੰ ਮਿਲਿਆ, ਜੋ ਉਹਨਾਂ ਨੇ ਗਾਇਆ, ਜੋ ਉਹਨਾਂ ਨੂੰ ਸਮਝ ਸੀਗੀ, ਉਹ ਤਾਂ ਗੱਲਾਂ ਹੋਰ ਸੀਗੀਆਂ ਨਾ।
ਬਿਲਕੁਲ ਜੀ, ਅਸੀਂ ਇੱਕ ਕਿੱਸਾ ਸੁਣਿਆ ਸੀਗਾ ਉਹਨਾਂ ਦਾ ਵੀ, ਸ਼ਿਵ ਕੁਮਾਰ ਬਟਾਲਵੀ ਨੂੰ ਗਾਣ ਕਰਕੇ ਟੀ ਸੀਰੀਜ਼ ਨਾਲ ਉਹਨਾਂ ਦਾ ਪੰਗਾ ਪੈ ਗਿਆ ਸੀ, ਜਦ ਕਿ ਬਹੁਤ ਜ਼ਿਆਦਾ ਪੈਸਾ ਟੀ ਸੀਰੀਜ਼ ਦੇ ਰਹੀ ਸੀ ਉਹਨਾਂ ਨੂੰ।
ਹਾਂਜੀ ਹਾਂ, ਮੈਂ ਖੁਦ ਵੀ, ਮੇਰੀ ਵੀ ਟੀ ਸੀਰੀਜ਼ ਨਾਲ ਐਗਰੀਮੈਂਟ ਉਦੋਂ ਹੀ ਟੁੱਟਿਆ। ਮੈਨੂੰ ਕਹਿੰਦੇ ਤੋੜ ਦੇ ਐਗਰੀਮੈਂਟ।
ਭਾਜੀ ਕਹਿੰਦੇ।
ਹਾਂ, ਇਸੇ ਗੱਲ ਤੇ ਮੈਂ ਤੋੜਿਆ ਹੁੰਦਾ ਸੀ। ਮੈਂ 2 ਸਾਲ ਟੀ ਸੀਰੀਜ਼ ਕੋਲੇ ਰਿਹਾ ਸੀ। ਆ ਸ਼ਿਵ ਕੁਮਾਰ ਬਟਾਲਵੀ ਵਾਲੀ ਲੜਾਈ ਪਿੱਛੇ ਹੀ ਟੁੱਟਿਆ ਸੀ। ਮੈਨੂੰ ਕਹਿੰਦੇ ਤੂੰ ਵੀ ਤੋੜ ਦੇ, ਮੈਂ ਤੋੜਤਾ।
ਵੈਸੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦਾ ਮਨ 'ਚ ਗਲਤ ਹੈ, ਪਰ ਉਹਨਾਂ ਨੇ ਤਾਂ ਅਕਾਲੀ ਦਲ 'ਚ ਵੀ ਖੜ੍ਹ ਕੇ ਦੇਖਿਆ, ਕਾਂਗਰਸ 'ਚ ਵੀ ਖੜ੍ਹ ਕੇ, ਹੁਣ ਤੀਸਰੀ ਥਾਂ ਗਏ ਨੇ।
ਮੈਨੂੰ ਇਹ ਨਹੀਂ ਸਮਝ ਆਈ, ਵੈਸੇ ਮਾਫੀ ਚਾਹੂੰਗਾ ਮੈਂ ਭਾਜੀ ਤੋਂ ਵੀ ਮਾਫੀ ਚਾਹੂੰਗਾ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਇਹੋ ਜਿਹੀ ਕਿਹੜੀ ਤਮਾ ਉਹਨਾਂ ਦੇ ਅੰਦਰ ਜਿਹੜੀ ਭਰੀ ਨਹੀਂ। ਜੋ ਉਹਨਾਂ ਨੇ ਨਾਮ ਖੱਟਿਆ, ਜੋ ਉਹਨਾਂ ਨੇ ਪੈਸੇ ਕਮਾਏ, ਜੋ ਉਹਨਾਂ ਨੇ ਸ਼ੋਹਰਤ ਕਮਾਈ, ਜੋ ਉਹਨਾਂ ਦਾ ਪਰਿਵਾਰ ਆ, ਬੱਚੇ ਸਭ ਸੈੱਟ ਨੇ, ਕਿਸ ਕੀ ਪ੍ਰਾਪਤੀ ਕਰਨੀ ਚਾਹੁੰਦੇ ਆ ਉਹ ਰਾਜਨੀਤਿਕ ਮੰਚ ਤੇ ਆ ਕੇ? ਉਹ ਮੈਨੂੰ ਸਮਝ ਨਹੀਂ ਆਈ ਗੱਲ। ਉਹ ਆਜ਼ਾਦ ਹੀ ਕਰ ਲੈਂਦੇ।
ਚਾਹੀਦਾ
ਹੁਣ ਤੁਸੀਂ ਮਤਲਬ ਕੀ ਪ੍ਰਾਪਤੀ ਕਰਨਾ ਚਾਹੁੰਦੇ? ਹੁਣ ਮੈਨੂੰ ਭਾਜੀ ਨੇ ਇੱਕ ਵਾਰੀ ਮੈਨੂੰ ਦੱਸਿਆ ਕਿ ਆਪਾਂ ਨੂੰ ਨਾ ਹਿਮਾਚਲ ਗੌਰਮੈਂਟ ਜਗ੍ਹਾ ਦੇ ਰਹੀ ਹੈ ਸ਼ਿਮਲੇ ਕਿ ਮਿਊਜ਼ਿਕ ਅਕੈਡਮੀ ਖੋਲ੍ਹੋ ਤੇ ਜਵਾਕਾਂ ਨੂੰ ਸਿਖਾਓ। ਮੈਂ ਕਿਹਾ ਜੀ ਆਹ ਸਭ ਤੋਂ ਵਧੀਆ ਗੱਲ ਆ। ਉਦੋਂ ਦੋ, ਇੱਕ ਹੇਮਾ ਮਾਲਿਨੀ ਨੂੰ ਡਾਂਸ ਅਕੈਡਮੀ ਲਈ ਤੇ ਭਾਜੀ ਨੂੰ ਸੰਗੀਤ ਅਕੈਡਮੀ ਲਈ ਦਿੱਤਾ ਸੀ ਥਾਂ। ਤੇ ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਇੱਕ ਵਾਰੀ ਮੇਰੇ ਨਾਲ ਚੱਲੋ ਸ਼ਿਮਲੇ, ਮੈਨੂੰ ਦਿਖਾ ਦਿਓ ਜਗ੍ਹਾ ਵੀ ਆਹ ਆਪਣੀ ਜਗ੍ਹਾ, ਇੱਕ ਵਾਰੀ ਉਹਦੀ ਉਹ ਲੈ ਦਿਓ ਮਾਲਕੀ, ਮਤਲਬ ਆਪਾਂ ਹਾਂ ਮੁੜ ਕੇ ਮੈਂ ਬਣਾ ਲੂੰਗਾ,
ਕਾਗਜ਼ ਪੱਤਰ। ਹੂੰ
ਹਨਾ, ਵੀ ਮੈਂ ਬਣਾ ਲੂੰਗਾ ਉਹ ਆਪਾਂ। ਮੇਰੇ ਲਈ ਇਹ ਸਭ ਤੋਂ ਵਧੀਆ ਕੰਮ ਸੀ ਕਿ ਹੰਸ ਭਾਜੀ ਇਹ ਕੰਮ ਕਰਦੇ ਕਿ ਇੱਕ ਸੰਗੀਤਕ ਆਸ਼ਰਮ ਖੋਲ੍ਹਦੇ, ਸੂਫੀਆਨਾ ਗਾਇਕੀ ਸਿਖਾਉਂਦੇ।
ਹੂੰ
ਮੈਂ ਵੀ ਸਾਰਾ ਕੁਝ ਛੱਡ ਕੇ ਉੱਥੇ ਹੁੰਦਾ।
ਤੁਹਾਨੂੰ ਲੱਗਦਾ ਵੀ ਪਹਿਲੀ ਚੋਣ ਹਾਰਨ ਤੋਂ ਬਾਅਦ ਹੀ ਉਹਨਾਂ ਨੂੰ ਇਹ ਚੀਜ਼ਾਂ ਤੋਂ ਤੌਬਾ ਕਰਕੇ ਪਿੱਛੇ ਹਟ ਜਾਣਾ ਚਾਹੀਦਾ ਸੀ?
ਹਾਂ, ਕਹਿੰਦੇ ਤਾਂ ਉਹ ਐਂ ਸੀਗੇ, ਪਰ ਉਹ ਮੈਨੂੰ ਲੱਗਦਾ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਪਹਿਲਾਂ ਬੰਦਾ ਰਜਾਈ ਨਹੀਂ ਛੱਡਦਾ, ਮੁੜ ਕੇ ਰਜਾਈ ਬੰਦੇ ਨੂੰ ਨਹੀਂ ਛੱਡਦੀ ਠੰਡ ਚ, ਉਹ ਗੱਲ ਆ ਇਹ।
ਠੰਡ ਦੇ ਵਿੱਚ। ਇਹ ਕੁਰਸੀ ਦਾ ਨਸ਼ਾ ਵੀ ਸਭ ਨਸ਼ਿਆਂ ਤੋਂ ਭੈੜਾ ਹੀ ਹੈ।
ਨਹੀਂ, ਭਾਜੀ ਦੀ ਕੁਰਸੀ ਤਾਂ ਵੈਸੇ ਹੀ ਬਹੁਤ ਉੱਚੀ ਆ। ਉਹ ਜਿਹੜੀ ਕੁਰਸੀ ਉਹਨਾਂ ਨੇ ਆਪ ਡਾਹੀ, ਆਪ ਦੀ ਮਿਹਨਤ ਨਾਲ, ਜਿਹੜੇ ਰੁੱਖ ਨੂੰ ਕੱਟ ਕੇ ਉਹਨਾਂ ਨੇ ਉਹ ਕੁਰਸੀ ਬਣਾਈ, ਉਸ ਕੁਰਸੀ ਦਾ ਮੁਕਾਬਲਾ ਤਾਂ ਕੋਈ ਕਰ ਨਹੀਂ ਸਕਦਾ।
ਅਮਰਿੰਦਰ ਗਿੱਲ ਦਾ ਜ਼ਿਕਰ ਹੋਇਆ ਸੀ।
ਜੀ।
ਅੱਜ ਪੰਜਾਬ ਦਾ ਬੜਾ ਜਾਣਿਆ ਪਹਿਚਾਣਿਆ ਚਿਹਰਾ, ਚਾਹੇ ਉਹ ਗਾਇਕੀ ਹੋਵੇ ਚਾਹੇ ਅਦਾਕਾਰੀ ਹੋਵੇ, ਪਿੱਛੇ ਜਿਹੇ ਡਾਇਰੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਹੱਥ ਅਜਮਾਏ, ਲੇਕਿਨ ਅਮਰਿੰਦਰ ਗਿੱਲ ਨੂੰ ਅਮਰਿੰਦਰ ਗਿੱਲ ਬਣਾਉਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਹੈ। ਉਹਨਾਂ ਨਾਲ ਮੇਲ ਮਿਲਾਪ ਕਿਵੇਂ ਹੋਇਆ ਅਤੇ ਤੁਸੀਂ ਉਹਨਾਂ ਦੇ ਜੋ ਸਟਰਗਲ ਦੇਖੀ, ਉਹ ਸਾਰੀਆਂ ਚੀਜ਼ਾਂ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕਰੋ।
ਅਮਰਿੰਦਰ ਗਿੱਲ ਦਾ ਮੈਂ ਪਹਿਲੀ ਵਾਰੀ ਨਾ ਦੂਰਦਰਸ਼ਨ ਤੇ ਗਾਣਾ ਦੇਖਿਆ ਸੀ, ਨਵੇਂ ਸਾਲ ਤੇ ਆਇਆ ਸੀ, ਹੱਸ ਕੇ ਨਾ ਲੰਘਿਆ ਕਰਨੀ, ਸਾਨੂੰ ਇਸ਼ਕ ਹੋ ਗਿਆ।
ਸਾਨੂੰ ਇਸ਼ਕ ਹੋ ਗਿਆ,
ਉਹ ਕੋਟ ਪੈਂਟ ਪਾ ਕੇ ਭੰਗੜਾ ਪਾਇਆ ਸੀ ਉਹਨਾਂ ਨੇ, ਖਾਲਸਾ ਕਾਲਜ ਦੀ ਟੀਮ ਸੀ, ਉਸੇ ਟੀਮ ਦਾ ਨਾਂ ਹੀ ਅਸਲ 'ਚ ਰਿਦਮ ਬॉयਜ਼ ਸੀ।
Rhythm boys entertainment.
ਮੈਨੂੰ ਬੜਾ ਵਧੀਆ ਲੱਗਿਆ, ਗਾਣਾ ਵੀ ਵਧੀਆ ਸੀ, ਭੰਗੜਾ, ਕੋਰੀਓਗ੍ਰਾਫੀ, ਫਿਰ ਗਾਹਾਂ ਗਿੱਲ ਫੈਕਟਰ,
ਹੂੰ।
ਅਮਰਿੰਦਰ ਗਿੱਲ ਤੇ ਅਮਰਦੀਪ ਗਿੱਲ ਇੱਕੋ ਜਿਹੇ ਨਾਂ ਲੱਗਦੇ ਆ। ਫਿਰ ਮੇਰਾ ਇੱਕ ਦੋਸਤ ਆ ਥੀਏਟਰ ਦਾ ਅੰਮ੍ਰਿਤਸਰ ਤੋਂ, ਮਨਚਪ੍ਰੀਤ, ਉਹਨੇ ਮੈਨੂੰ ਕਿਹਾ, ਉਹ ਬਠਿੰਡੇ ਆਇਆ, ਉਹ ਕਹਿੰਦਾ ਸਾਡਾ ਇੱਕ ਮੁੰਡਾ ਯਾਰ, ਉਹ ਤੇਰਾ ਫੋਨ ਨੰਬਰ ਮੰਗਦਾ ਸੀ, ਉਹਨੇ ਤੈਨੂੰ ਮਿਲਣਾ, ਅਮਰਿੰਦਰ ਗਿੱਲ। ਮੈਂ ਕਿਹਾ ਯਾਰ ਮੈਂ ਤਾਂ ਉਹਦਾ ਬਹੁਤ ਫੈਨ ਆ, ਉਹਦਾ ਗਾਣਾ ਮੈਂ ਵੇਖਿਆ ਸੀ ਬੜਾ ਵਧੀਆ। ਫਿਰ ਉਹਨੇ ਉਹਨੂੰ ਨੰਬਰ ਦਿੱਤਾ, ਫਿਰ ਇਹ ਮੇਰੇ ਕੋਲੇ ਆਇਆ, ਕਾਰਜ ਵੀ ਇਹਦੇ ਨਾਲ ਆਇਆ। ਉਦੋਂ ਕਾਰਜ ਪੱਗ ਬੰਨ੍ਹਦਾ ਹੁੰਦਾ ਸੀ।
ਅੱਛਾ, ਕਾਰਜ ਗਿੱਲ ਅੱਜ ਦੇ ਮਸ਼ਹੂਰ ਪ੍ਰੋਡਿਊਸਰ।
ਹਾਂਜੀ, ਕਾਰਜ ਗਿੱਲ ਜੋ ਅੱਜ ਉਹਦੇ ਨਾਲ ਪ੍ਰੋਡਿਊਸਰ ਵੀ ਆ, ਸਾਰਾ ਕੰਮ ਵੀ ਉਹੀ ਦੇਖਦਾ। ਬਸ ਉਦੋਂ ਤੋਂ ਸਾਡੀ ਸਾਂਝ ਆ। ਪਹਿਲੀ ਕੈਸਟ ਦੇ ਵਿੱਚ ਕਮਲੀਏ ਕੁੜੀਏ ਇੰਨਾ ਪਿਆਰ ਕਿਸੇ ਨੂੰ ਕਰਦੇ ਹੁੰਦੇ ਨਹੀਂ, ਚੰਨ ਦਾ ਟੁਕੜਾ ਸੀ ਕੈਸਟ ਦਾ ਨਾਂ, ਇਹ ਕੀਤਾ। ਇਹਦਾ ਮੇਰਾ ਵੀਡੀਓ ਨਹੀਂ ਸੀ ਕੀਤਾ। ਸੈਕੰਡ ਫਿਰ ਇਹ ਸੀਗਾ ਆਪਣਾ ਜੇ ਮਿਲੇ ਉਹ ਕੁੜੀ, ਇੱਕ ਵਾਅਦਾ ਐਲਬਮ। ਬਸ ਉੱਥੋਂ ਫਿਰ ਕੰਮ ਚੱਲ ਗਿਆ। ਤੇ ਉਹ ਜਚਿਆ ਬੜਾ ਸੀ ਉਹਦੇ ਮੂੰਹੋਂ। ਉਹ ਹੰਸ ਭਾਜੀ ਨੂੰ ਮੈਂ ਸੁਣਾਇਆ ਸੀ ਪਹਿਲਾਂ ਗਾਣਾ, ਤੇ ਭਾਜੀ ਮੈਨੂੰ ਕਹਿੰਦੇ ਹੁੰਦੇ ਆ ਵੀ ਉਹ ਯਾਰ ਅਮਰਿੰਦਰ ਦੇ ਮੂੰਹੋਂ ਬੜਾ ਜਚਿਆ ਉਹ ਗਾਣਾ ਜੇ ਮਿਲੇ ਉਹ ਕੁੜੀ, ਕਿਉਂਕਿ ਉਹ ਉਸ ਉਮਰ ਦੀ ਗੱਲ ਸੀ ਨਾ।
ਹੂੰ। ਹਾਂਜੀ ਹਾਂਜੀ।
ਉਹ ਹੰਸ ਭਾਈ ਦੇ ਗਾਉਣ ਵਾਲਾ ਨਹੀਂ ਸੀ, ਕਿਉਂਕਿ ਹੰਸ ਭਾਜੀ ਵੱਡੀ ਉਮਰ 'ਚ ਸੀਗੇ ਉਸ ਟਾਈਮ, ਉਹ ਨੌਜਵਾਨ ਮੁੰਡੇ ਦਾ ਹਨਾ ਗਾਣਾ ਉਹ।
ਉਹਨਾਂ
ਤੇ ਉਹ ਵੀਡੀਓ ਵੀ ਬੜਾ ਵਧੀਆ ਬਣਿਆ। ਇਹ ਦੋਨੋਂ ਹੀ ਵੀਡੀਓ ਇੱਕੋ ਦਿਨ ਰਿਲੀਜ਼ ਹੋਏ ਸੀ, ਇਸ਼ਕੇ ਦੀ ਮਾਰ ਤੇ ਜੇ ਮਿਲੇ ਉਹ ਕੁੜੀ, ਦੋਨੇ ਰਿੰਪੀ ਪ੍ਰਿੰਸ ਨੇ ਬਣਾਏ ਸੀ, ਦੋਨੇ ਹੀ ਹਿੱਟ ਸੀ।
ਜੀ ਮਿਲੇ ਕੁੜੀ।
ਦੋਨਾਂ ਗਾਣਿਆਂ ਪਿੱਛੇ ਹੀ ਉਦੋਂ ETC music award ਲਈ ਮੇਰੀ ਨੋਮੀਨੇਸ਼ਨ ਸੀਗੀ ਬੈਸਟ ਲਿਰਿਸਿਸਟ ਦੀ। ਤੇ ਗੁਰਦਾਸ ਭਾਜੀ ਨੂੰ ਮਿਲਿਆ ਸੀ ਉਦੋਂ ਪੰਜੀਰੀ ਲਈ, ਤੇ ਭਾਜੀ ਨੇ ਮੈਨੂੰ ਆਪ ਕਿਹਾ ਸੀ, ਕਹਿੰਦੇ ਮਤਲਬ ਹੱਕ ਤਾਂ ਤੇਰਾ ਬਣਦਾ ਸੀ, ਤੇ ਹੱਸ ਕੇ ਮੈਨੂੰ ਕਹਿੰਦੇ ਮੈਨੂੰ ਤਾਂ ਊਂ ਹੀ ਦੇਤਾ ਵੀ ਲਿਖਦਾ ਬੁੜਾ ਹੋ ਗਿਆ, ਚੱਲ ਇਹਨੂੰ ਦੇ ਦਈਏ।
ਦੋਵਾਂ ਦਾ ਪੰਜੀਰੀ ਲਈ।
ਮੈਨੂੰ ਬਹੁਤ ਪਿਆਰ ਨਾਲ ਮਿਲੇ ਸੀ ਉਸ ਟਾਈਮ। ਤੇ ਅਮਰਿੰਦਰ ਮੁੜ ਕੇ ਸ਼ਾਇਦ ਉਹੀ ਚਿਰਾਂ ਪਿੱਛੋਂ ਸ਼ਹਿਰ ਸਾਡੇ ਆਇਆ ਹੋਣਾ, ਬਹੁਤ ਕਮਾਲ ਗਾਣਾ ਸੀ ਹੰਝੂ।
ਹਾਂਜੀ ਹਾਂ। ਪਲਕਾਂ ਤੇ ਵਗਦੇ ਜੋ ਹੰਝੂ ਆਪੇ ਰੁਕੇ ਨੇ।
ਹਾਂ ਹਾਂ। ਫੇਰ ਜਦੋਂ ਅਮਰਿੰਦਰ ਹੀਰੋ ਬਣਿਆ, ਫਿਰ ਉਹ ਗਾਣੇ ਸੋਚਾਂ ਵਿੱਚ ਤੂੰ, ਖਾਬਾਂ ਵਿੱਚ ਤੂੰ।